ਹਾਂਜੀ ਬਾਈ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਹੁਣ ਨਵੀਂ ਅਪਡੇਟ ਲੈ ਕੇ ਆ ਗਏ ਆਪਾਂ ਕਿ ਬਿਕਰਮ ਸਿੰਘ ਮਜੀਠੀਆ ਕਦੇ ਵੀ ਜੇਲ੍ਹ ਦੇ ਵਿੱਚੋਂ ਬਾਹਰ ਨਹੀਂ ਆ ਸਕਦਾ। ਤੇ ਹਾਂਜੀ, ਸਾਰੇ ਵੀਡੀਓ ਦੇ ਐਂਡ ਤੱਕ ਜ਼ਰੂਰ ਬਣੇ ਰਿਹਾ ਕਰੋ ਤੇ ਚੱਲਦੇ ਹਾਂ ਆਪਾਂ ਵੀਡੀਓ ਦੇ ਵੱਲ। ਚਲੋ ਬਾਈ।
ਅੱਜ ਗੱਲ ਕਰਾਂਗੇ ਕਿ ਬਿਕਰਮ ਸਿੰਘ ਮਜੀਠੀਆ ਆਪਣੀ ਪੂਰੀ ਜ਼ਿੰਦਗੀ ਜੇਲ੍ਹ ਦੇ ਵਿੱਚ ਗੁਜ਼ਾਰੇਗਾ। ਬਿਕਰਮ ਸਿੰਘ ਮਜੀਠੀਆ ਬਾਹਰ ਆਣਾ ਸਿਰਫ ਇੱਕ ਖੁਆਬ ਏ। ਬਿਕਰਮ ਸਿੰਘ ਮਜੀਠੀਆ ਬਾਹਰ ਨਹੀਂ ਆ ਸਕੇਗਾ। ਇਹ ਗੱਲ ਕੌਣ ਕਰ ਰਿਹਾ ਹੈ? ਪੰਜਾਬ ਦੇ ਪੋਲੀਟੀਸ਼ੀਅਨ ਤੇ ਪੰਜਾਬ ਦੇ ਲੋਕ ਗੱਲ ਕਰ ਰਹੇ ਨੇ। ਮਜ਼ੀਦ ਕੀ ਡਿਟੇਲ ਹੈ, ਵੀਡੀਓ ਦੀ ਤਰਫ ਵਧਨੇ ਆ, ਫਿਰ ਕਰਦੇ ਆ ਗੱਲਬਾਤ।
ਪੰਜਾਬ ਦਾ ਸਾਬਕਾ ਮਿਨਿਸਟਰ ਬਿਕਰਮਜੀਤ ਸਿੰਘ ਮਜੀਠੀਆ ਪਿਛਲੇ 1 ਮਹੀਨੇ ਤੋਂ ਜੇਲ੍ਹ ਦੇ ਵਿੱਚ ਆ। ਡਰੱਗ ਮਨੀ ਲਾਂਡਰਿੰਗ ਤੋਂ ਲੈ ਕੇ ਕਈ ਅਜਿਹੇ ਐਲੀਗੇਸ਼ਨ ਬਿਕਰਮਜੀਤ ਸਿੰਘ ਮਜੀਠੀਆ ਦੇ ਉੱਪਰ ਲੱਗ ਚੁੱਕੇ ਆ ਕਿ ਜਿੰਨੇ ਵੀ ਪੋਲੀਟੀਕਲ ਐਕਸਪਰਟ ਆ, ਉਹ ਇਹ ਗੱਲ ਕਹਿ ਰਹੇ ਆ ਕਿ ਹੋ ਸਕਦਾ ਜਿਹੜਾ ਬਿਕਰਮਜੀਤ ਸਿੰਘ ਮਜੀਠੀਆ ਹੁਣ ਕਦੇ ਵੀ ਇਹ ਜੇਲ੍ਹ ਤੋਂ ਬਾਹਰ ਨਾ ਆਵੇ। ਤੇ ਜਿੰਨੇ ਵੀ ਵਿਰੋਧੀ ਆ, ਉਹ ਇਹਨੂੰ ਬਦਲੇ ਦੀ ਰਾਜਨੀਤੀ ਕਹਿ ਰਹੇ ਆ ਤੇ ਭਗਵੰਤ ਮਾਨ ਦੇ ਇਸ ਟੌਪਿਕ ਦੇ ਉੱਪਰ ਜਿਹੜੇ ਵਿਚਾਰ ਆ, ਉਹ ਕੁਝ ਅਲੱਗ ਨੇ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਸਾਹਮਣੇ ਹਰ ਇੱਕ ਸੱਚਾਈ ਨੂੰ ਖੋਲ ਕੇ ਰੱਖ ਦੂੰਗਾ ਤਾਂ ਕਿ ਤੁਹਾਨੂੰ ਆਪਣਾ ਓਪੀਨੀਅਨ ਬਣਾਉਣ ਦੇ ਵਿੱਚ ਆਸਾਨੀ ਹੋ ਸਕੇ ਕਿ ਕੀ ਜਿਹੜਾ ਇਹ ਬਿਕਰਮਜੀਤ ਸਿੰਘ ਮਜੀਠੀਆ, ਇਹਨੇ ਕਿਸ ਤਰੀਕੇ ਇਹ ਜਿਹੜਾ ਨਸ਼ਿਆਂ ਦਾ ਕਾਰੋਬਾਰ ਆ ਉਹ ਕੀਤਾ ਜਾਂ ਨਹੀਂ ਕੀਤਾ, ਤੇ ਜਿਹੜੇ ਇਹ 540 ਕਰੋੜ ਰੁਪਏ ਦੀ ਮਨੀ ਲਾਂਡਰਿੰਗ ਦੇ ਦੋਸ਼ ਲੱਗ ਰਹੇ ਆ, ਇਹਨਾਂ ਦੇ ਵਿੱਚ ਕਿੰਨੀ ਕੁ ਸੱਚਾਈ ਆ, ਕੀ ਸੱਚਾਈ ਆ ਉਹ ਸਰਾਇਆ ਇੰਡਸਟਰੀਜ਼ ਦੀ, ਤੇ ਜਿਹੜੇ 30 ਮੋਬਾਈਲ ਫੋਨ ਬਿਕਰਮਜੀਤ ਸਿੰਘ ਮਜੀਠੀਆ ਦੇ ਘਰ ਦੇ ਵਿੱਚੋਂ ਫੜੇ ਗਏ ਆ ਨਾ, ਕਿਵੇਂ ਉਹ ਹੁਣ bikram majithia ਦੇ ਜੜ੍ਹਾਂ ਦੇ ਵਿੱਚ ਬਹਿ ਸਕਦੇ ਆ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਟੇਲ ਦੇ ਵਿੱਚ ਇਹਨਾਂ ਸਾਰੇ ਟੌਪਿਕਸ ਦੇ ਉੱਪਰ ਗੱਲ ਕਰਾਂਗੇ। ਸੋ ਆਪਣੀ ਜਿਹੜੀ ਇਹ ਕਹਾਣੀ ਆ, ਇਹ ਸ਼ੁਰੂ ਹੁੰਦੀ ਆ ਸਾਲ 2002 ਤੋਂ, ਜਦੋਂ ਇੱਕ ਐਕਸ ਡੀਐਸਪੀ ਤੇ ਅਰਜੁਨ ਅਵਾਰਡ ਵਿਨਰ ਜਗਦੀਸ਼ ਭੋਲਾ ਉੱਪਰ ਨਸ਼ਿਆਂ ਦੀ ਤਸਕਰੀ ਨੂੰ ਲੈ ਕੇ ਦੋਸ਼ ਲੱਗਦੇ ਆ। ਤੇ ਜਦੋਂ ਹੀ ਇਹਦੇ ਉੱਪਰ ਇਹ ਦੋਸ਼ ਲੱਗਦੇ ਆ ਨਾ, ਇਹਨੂੰ ਫੋਰਸ ਤੋਂ ਤਾਂ ਸਸਪੈਂਡ ਕਰ ਦਿੱਤਾ ਜਾਂਦਾ, ਪਰ ਫਿਰ 11 ਨਵੰਬਰ ਸਾਲ 2013 ਨੂੰ ਉਹਦੇ 4 ਸਾਥੀਆਂ ਸਮੇਤ ਉਹਨੂੰ 700 ਕਰੋੜ ਰੁਪਏ ਦੇ ਸਿੰਥੈਟਿਕ ਡਰੱਗ ਬਣਾਉਣ ਦੇ ਮਾਮਲੇ ਦੇ ਵਿੱਚ ਇੱਕ ਵਾਰ ਫਿਰ ਤੋਂ ਅਰੈਸਟ ਕਰ ਲਿਆ ਜਾਂਦਾ। ਤੇ ਇਹਦੀ ਗ੍ਰਿਫਤਾਰੀ ਦੇ ਸਮੇਂ ਇਹਦੇ ਸਾਥੀਆਂ ਦੇ ਕੋਲੋਂ 20 ਕਰੋੜ ਰੁਪਏ ਦੇ ਨਸ਼ੀਲੇ ਪਦਾਰਥ ਆਈਸ, ਐਫਰੇਡਰਾਈਨ ਤੇ ਸੂਡੋ ਐਫਰੇਡਰਾਈਨ ਵੀ ਬਰਾਮਦ ਕੀਤੇ ਗਏ ਸੀ। ਤੇ ਇਹ ਕੋਈ ਆਮ ਡਰੱਗ ਨਹੀਂ, ਬਲਕਿ ਜਿਹੜਾ ਆਈਸ ਨਾਂ ਦਾ ਇਹ ਡਰੱਗ ਆ ਨਾ, ਇਹ ਮੈਥਾਮੈਟਾਫਾਈਨ ਦਾ ਇੱਕ ਬਹੁਤ ਸ਼ੁੱਧ ਰੂਪ ਆ, ਜਿਹਦੀ ਕਿ 1 ਗ੍ਰਾਮ ਦੀ ਕੀਮਤ ਵੈਸਟ ਕੰਟਰੀਆਂ ਦੇ ਵਿੱਚ $1000 ਤੋਂ ਵੀ ਵੱਧ ਹੋ ਸਕਦੀ ਆ। ਤੇ ਜਿਹੜੇ ਐਫਰਾਡਰਾਈਨ ਤੇ ਸੁਡੋ ਐਫਰਾਡਰਾਈਨ ਨਾਂ ਦੇ ਕੈਮੀਕਲ ਇਹਨਾਂ ਤੋਂ ਫੜੇ ਗਏ ਸੀ, ਇਹਨਾਂ ਦੀ ਵਰਤੋਂ ਸਿੰਥੈਟਿਕ ਡਰੱਗ ਬਣਾਉਣ ਦੇ ਲਈ ਕੀਤੀ ਜਾਂਦੀ ਆ। ਇਸ ਸਮੇਂ ਜਦੋਂ ਪੁਲਿਸ ਨੇ ਜਗਦੀਸ਼ ਭੋਲਾ ਨੂੰ ਫੜਿਆ ਸੀ ਕਿ ਉਹ ਬਿਕਰਮਜੀਤ ਸਿੰਘ ਮਜੀਠੀਆ ਦਾ ਨਾਂ ਨਹੀਂ ਲੈਂਦਾ, ਬਲਕਿ ਉਹ ਪੁਲਿਸ ਨੂੰ ਦੱਸਦਾ ਕਿ ਇਹ ਜਿਹੜੇ ਡਰੱਗ ਆ ਨਾ, ਇਹ ਤਾਂ ਉਹਨੂੰ ਜਗਜੀਤ ਸਿੰਘ ਚਹਿਲ ਦੇ ਦੁਆਰਾ ਸਪਲਾਈ ਕੀਤੇ ਜਾਂਦੇ ਆ, ਜੋ ਕਿ ਹਿਮਾਚਲ ਪ੍ਰਦੇਸ਼ ਦੇ ਬੱਦੀ ਕਸਬੇ ਦੇ ਵਿੱਚ ਦੋ ਫਾਰਮਾ ਕੰਪਨੀਆਂ ਦਾ ਮਾਲਕ ਆ। ਤੇ ਜਗਦੀਸ਼ ਭੋਲਾ ਦੀ ਗ੍ਰਿਫਤਾਰੀ ਤੋਂ ਸਹੀ 2 ਦਿਨਾਂ ਬਾਅਦ ਜਗਜੀਤ ਸਿੰਘ ਚਾਹਲ ਨੂੰ ਵੀ ਅੰਮ੍ਰਿਤਸਰ ਤੋਂ ਗ੍ਰਿਫਤਾਰ ਕਰ ਲਿਆ ਜਾਂਦਾ। ਤੇ ਜਦੋਂ ਇਹਦੇ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ ਨਾ, ਤੇ ਪੁੱਛਗਿੱਛ ਤੋਂ ਬਾਅਦ ਇਹਦੀਆਂ ਜਿਹੜੀਆਂ ਫਾਰਮਾ ਕੰਪਨੀਆਂ ਸੀ, ਉਹਨਾਂ ਦੇ ਉੱਪਰ ਛਾਪਾਮਾਰੀ ਕੀਤੀ ਜਾਂਦੀ ਆ। ਤਾਂ ਜਿਹੜੀ ਇਹਦੀ ਇੱਕ ਐਮਬੀਪੀ ਫਾਰਮਾ ਨਾਂ ਦੀ ਕੰਪਨੀ ਸੀ, ਉਹਦੇ ਵਿੱਚੋਂ 110 ਕਿਲੋਗ੍ਰਾਮ, ਜਿਹਨੂੰ ਪੰਜਾਬ ਹਰਿਆਣਾ ਹਾਈ ਕੋਰਟ ਨੇ ਨਸ਼ੀਲਾ ਪਾਊਡਰ ਮਿਸ਼ਰਣ ਕਿਹਾ ਸੀ, ਉਹ ਬਰਾਮਦ ਹੁੰਦਾ ਤੇ ਨਾਲ ਹੀ 225 ਕਿਲੋਗ੍ਰਾਮ ਸੁਡੋ ਐਫੇਡਰਾਈਨ, 75 ਕਿਲੋਗ੍ਰਾਮ ਐਫੇਡਰਾਈਨ ਤੇ 125 ਕਿਲੋਗ੍ਰਾਮ ਆਈਸ ਬਰਾਮਦ ਕੀਤੀ ਜਾਂਦੀ ਆ ਕੱਲੀ ਐਮਬੀਪੀ ਫਾਰਮਾ ਕੰਪਨੀ ਤੋਂ। ਤੇ ਜਿਹੜੀ ਮੋਂਟੇਕ ਬਾਇਓ ਫਾਰਮਾ ਨਾਂ ਦੀ ਦੂਜੀ ਕੰਪਨੀ ਸੀ ਜਗਜੀਤ ਸਿੰਘ ਚਹਿਲ ਦੀ, ਉਹਦੇ ਵਿੱਚ ਵੀ ਜਦੋਂ ਛਾਪਾਮਾਰੀ ਕੀਤੀ ਜਾਂਦੀ ਹੈ ਨਾ, ਤਾਂ ਉਹਦੇ ਵਿੱਚੋਂ ਵੀ 165 ਕਿਲੋਗ੍ਰਾਮ ਨਸ਼ੀਲਾ ਪਾਊਡਰ, 250 ਗ੍ਰਾਮ ਮੈਥਾਮੈਫੇਟਾਮਾਈਨ, 175 ਕਿਲੋਗ੍ਰਾਮ ਸੁਡੋ ਐਫੇਡਰਾਈਨ ਤੇ 8.5 ਕਿਲੋ ਦੇ ਕਰੀਬ ਆਈਸ ਬਰਾਮਦ ਕੀਤੀ ਜਾਂਦੀ ਆ। ਹਾਲਾਂਕਿ ਜਿਹੜਾ ਜਗਜੀਤ ਸਿੰਘ ਚਾਹਲ ਸੀ, ਇਹਦੀਆਂ ਜਿਹੜੀਆਂ ਫਾਰਮਾ ਕੰਪਨੀਆਂ ਸੀ, ਇਹਨਾਂ ਦੇ ਕੋਲ ਸੁਡੋ ਐਫੇਡਰਾਈਨ ਤੇ ਐਫੇਡਰਾਈਨ ਨਾਂ ਦੇ ਜਿਹੜੇ ਇਹ ਕੈਮੀਕਲ ਆ, ਇਹਨਾਂ ਨੂੰ ਬਣਾਉਣ ਦੇ ਲਾਇਸੈਂਸ ਸੀ। ਤੇ ਤੁਸੀਂ ਨੋਟ ਕਰਿਓ ਕਿ ਸਾਲ 2013 ਤੱਕ ਪੁਲਿਸ ਨੇ ਵੱਡੇ ਵੱਡੇ ਜਿਹੜੇ ਡਰੱਗ ਤਸਕਰ ਆ ਉਹ ਫੜੇ ਸੀਗੇ, ਪਰ ਫਿਰ ਇੱਕ ਬੰਦੇ ਦਾ ਨਾਂ ਆਉਣ ਸਾਰ ਇਹ ਜਿਹੜੀ ਪੁਲਿਸ ਜਾਂਚ ਕਰ ਰਹੀ ਸੀ ਤੇ ਵੱਡੇ ਵੱਡੇ ਡਰੱਗ ਤਸਕਰ ਫੜ ਰਹੀ ਸੀ ਨਾ, ਇਹ ਸਡਨਲੀ ਰੁਕ ਜਾਂਦੀ ਆ। ਪੰਜਾਬ ਦੀ ਜਨਤਾ ਦੀ ਧਾਰਨਾ ਦੇ ਅਨੁਸਾਰ ਨਾ, ਜਦੋਂ ਹੀ ਬਿਕਰਮਜੀਤ ਸਿੰਘ ਮਜੀਠੀਆ ਦਾ ਨਾਂ ਆਉਂਦਾ ਨਾ ਇਸ ਕੇਸ ਦੇ ਵਿੱਚ, ਜਦੋਂ ਜਗਦੀਸ਼ ਭੋਲਾ, ਉਹਦੇ ਸਾਥੀ ਜਗਜੀਤ ਸਿੰਘ ਚਹਿਲ ਤੇ ਇਹਨਾਂ ਦਾ ਹੀ ਇੱਕ ਹੋਰ ਸਾਥੀ ਮਨਿੰਦਰ ਸਿੰਘ ਔਲਖ ਇਹ ਗੱਲ ਕਹਿੰਦੇ ਆ ਨਾ ਕਿ ਜਿਹੜਾ ਵੀ ਇਹ ਡਰੱਗ ਦਾ ਲੈਣ ਦੇਣ ਹੋ ਰਿਹਾ, ਇਹਦੇ ਵਿੱਚ ਉਹਨਾਂ ਦਾ ਇੱਕ ਹੋਰ ਸਾਥੀ ਆ ਬਿਕਰਮਜੀਤ ਸਿੰਘ ਮਜੀਠੀਆ, ਤਾਂ ਉਦੋਂ ਬਾਅਦ ਇਹ ਜਿਹੜੀ ਜਾਂਚ ਕਰ ਰਹੀ ਸੀ ਪੁਲਿਸ, ਇਹ ਸਡਨਲੀ ਸਲੋ ਹੋ ਜਾਂਦੀ ਆ। ਤੇ ਕਿਉਂਕਿ ਜਿਹੜਾ ਇਹ ਡਰੱਗ ਕੇਸ ਸੀ ਨਾ, ਇਹਦੇ ਨਾਲ ਪੈਸਾ ਵੀ ਇਨਵੋਲਵ ਸੀ, ਜਿਹਦੇ ਕਰਕੇ ਇਸ ਕੇਸ ਦੇ ਵਿੱਚ ਈਡੀ ਦੀ ਐਂਟਰੀ ਹੋ ਜਾਂਦੀ ਆ।
ਮੋਟੇ ਜਿਹੜੇ ਬੋਲਦੇ ਨੇ ਚੱਲ।
ਤੇ ਜਦੋਂ ਈਡੀ ਜਾਂਚ ਕਰਦੀ ਆ ਨਾ, ਜਗਦੀਸ਼ ਭੋਲਾ, ਮਨਿੰਦਰ ਔਲਖ ਤੇ ਜਗਜੀਤ ਸਿੰਘ ਚਾਹਲ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ ਨਾ, ਤਾਂ ਦੋ ਬੰਦਿਆਂ ਦੇ ਨਾਂ ਜਿਹੜੇ ਆ ਉਹ ਹੋਰ ਨਿਕਲ ਕੇ ਆਉਂਦੇ ਆ, ਸਤਪ੍ਰੀਤ ਸਿੰਘ ਸੱਤਾ ਤੇ ਪਰਮਿੰਦਰ ਸਿੰਘ ਪਿੰਦੀ, ਜਿਹੜੇ ਕਿ ਕੈਨੇਡਾ ਦੇ ਸਿਟੀਜ਼ਨ ਸੀਗੇ। ਤੇ ਈਡੀ ਨੂੰ ਦਿੱਤੇ ਆਪਦੇ ਬਿਆਨਾਂ ਦੇ ਵਿੱਚ ਮਨਿੰਦਰ ਸਿੰਘ ਔਲਖ ਸੀ ਜਿਹੜਾ, ਉਹ ਈਡੀ ਦੇ ਅਧਿਕਾਰੀਆਂ ਨੂੰ ਦੱਸਦਾ ਕਿ ਸਾਲ 2007 ਦੇ ਵਿੱਚ ਬਿਕਰਮਜੀਤ ਸਿੰਘ ਮਜੀਠੀਆ ਨੇ ਸਤਪ੍ਰੀਤ ਸਿੰਘ ਸੱਤਾ ਨੂੰ ਉਹਦੇ ਨਾਲ ਮਿਲਾਇਆ ਸੀ ਤੇ ਮਨਿੰਦਰ ਸਿੰਘ ਔਲਖ ਨੂੰ ਆਰਡਰ ਦਿੱਤੇ ਸੀ ਕਿ ਜਿਹੜਾ ਸਤਪ੍ਰੀਤ ਸੱਤਾ ਨਾ, ਇਹ ਕੈਨੇਡਾ ਦੇ ਵਿੱਚ ਡਰੱਗਸ ਦਾ ਵਪਾਰ ਕਰਨਾ ਚਾਹੁੰਦਾ, ਤੇ ਮਨਿੰਦਰ ਔਲਖ ਨੂੰ ਕਿਹਾ ਸੀ ਕਿ ਤੂੰ ਇਹਦੀ ਮਦਦ ਕਰਨੀ ਆ ਇਸ ਡਰੱਗ ਦੇ ਵਪਾਰ ਦੇ ਵਿੱਚ। ਜਦੋਂ 25 ਨਵੰਬਰ ਸਾਲ 2009 ਨੂੰ ਬਿਕਰਮਜੀਤ ਸਿੰਘ ਮਜੀਠੀਆ ਦੇ ਵਿਆਹ ਦੀ ਰਿਸੈਪਸ਼ਨ ਸੀ ਚੰਡੀਗੜ੍ਹ ਦੇ ਵਿੱਚ, ਤਾਂ ਸਤਪ੍ਰੀਤ ਸਿੰਘ ਸੱਤਾ ਸੀ ਜਿਹੜਾ, ਉਹ ਮਨਿੰਦਰ ਔਲਖ ਦੇ ਨਾਲ ਪਰਮਿੰਦਰ ਸਿੰਘ ਪਿੰਦੀ ਨੂੰ ਮਿਲਾਉਂਦਾ, ਜਿਹੜਾ ਕਿ ਕੈਨੇਡਾ ਦੇ ਵਿੱਚ ਕੁਝ ਕੁ ਡਰੱਗਸ ਇੰਪੋਰਟ ਕਰਨੇ ਚਾਹੁੰਦਾ ਸੀਗਾ।
ਹੁਣ ਤਾਂ ਖੜੀ ਨਹੀਂ।
ਤੇ ਜਦੋਂ ਉਹ ਪਰਮਿੰਦਰ ਸਿੰਘ ਪਿੰਦੀ ਸੀ ਜਿਹੜਾ, ਉਹ ਮਨਿੰਦਰ ਔਲਖ ਨੂੰ ਕਹਿੰਦਾ ਕਿ ਕੋਈ ਅਜਿਹਾ ਫਾਰਮਾ ਓਨਰ ਲੱਭੇ ਜਿਹੜਾ ਇਹ ਡਰੱਗ ਪ੍ਰੋਡਿਊਸ ਕਰਦਾ ਹੋਵੇ।
ਦੇਖ ਲਾ, ਤੂੰ ਪਹਿਲੀ ਵੀਡੀਓ ਪਾਈ ਸੀ, ਪਹਿਲੇ ਚੜਾਤੀ ਮੈਂ। ਲਿਖਿਆ ਹੀ ਇਹ ਹਿਸਾਬ ਨਾਲ ਸੀ ਮੈਂ ਥੰਬਨੇਲ।
ਤੇ ਉਦੋਂ ਬਾਅਦ ਜਗਜੀਤ ਸਿੰਘ ਚਾਹਲ ਦੀ ਫਿਰ ਐਂਟਰੀ ਹੁੰਦੀ ਆ ਤੇ ਮਨਿੰਦਰ ਔਲਖ ਫਿਰ ਜਗਜੀਤ ਸਿੰਘ ਚਹਿਲ ਨੂੰ ਪਰਮਿੰਦਰ ਸਿੰਘ ਪਿੰਦੀ ਦੇ ਨਾਲ ਮਿਲਾਉਂਦਾ, ਤੇ ਜਗਜੀਤ ਸਿੰਘ ਚਹਿਲ ਨੂੰ ਮਨਿੰਦਰ ਔਲਖ ਆ ਇਹ ਦੱਸਦਾ ਕਿ ਇਹ ਜਿਹੜਾ ਪਰਮਿੰਦਰ ਸਿੰਘ ਪਿੰਦੀ ਆ ਨਾ, ਇਹ ਬਿਕਰਮਜੀਤ ਸਿੰਘ ਮਜੀਠੀਆ ਦਾ ਖਾਸ ਆ।
ਪਤਾ ਮੈਨੂੰ। ਆਹ ਤੇ ਵੱਡੇ ਵੱਡੇ ਯੂਟਿਊਬਰ ਐਂ ਪਾਉਂਦੇ ਆ। ਆਹ ਚੁੱਪ ਕਰਕੇ ਬੈਠਾ ਥੱਲੇ ਖਬਰ ਚੱਲੀ ਜਾਂਦੀ ਹੈ।
ਤੇ ਉਸ ਸਮੇਂ ਪਰਮਿੰਦਰ ਸਿੰਘ ਪਿੰਦੀ ਜਗਜੀਤ ਸਿੰਘ ਚਹਿਲ ਨੂੰ ਨਾ ਇੱਕ ਕਾਗਜ਼ ਦੇ ਉੱਪਰ ਕੁਝ ਕੁ ਡਰੱਗਸ ਲਿਖ ਕੇ ਦਿੰਦਾ, ਤੇ ਇਹ ਜਿਹੜੇ ਡਰੱਗ ਸੀਗੇ ਨਾ, ਇਹ ਕੰਟਰੋਲਡ ਡਰੱਗ ਸੀਗੇ।
ਇਹਦੇ ਵਿੱਚ 60,000 62,000 ਸਬਸਕ੍ਰਾਈਬਰ ਹੈ। ਆਪ ਤਾਂ ਬੋਲਦੇ ਨਹੀਂ ਉਹ, ਦੇਖ ਥੱਲੇ ਲਾ ਰੱਖਿਆ ਹੀ ਮੈਂ ਲਾ ਦੂੰਗਾ। ਮੈਂ ਤਾਂ ਹੱਥ ਰੱਖਦੀ ਨਹੀਂ ਲਾਉਂਦਾ, ਹੱਥ ਚੱਕਦਾ
ਹਰ ਕੋਈ ਆਮ ਬੰਦਾ ਇਹ ਜਿਹੜੇ ਡਰੱਗ ਸੀਗੇ ਇਹ ਇੰਪੋਰਟ ਨਹੀਂ ਕਰ ਸਕਦਾ ਸੀ।
ਤੁਹਾਨੂੰ ਫੜ ਲਿਆ।
ਪਰ ਜਗਜੀਤ ਸਿੰਘ ਚਹਿਲ ਦੀਆਂ ਜਿਹੜੀਆਂ ਦੋ ਫਾਰਮਾ ਕੰਪਨੀਆਂ ਸੀ, ਉਹਨਾਂ ਦੇ ਕੋਲ ਇਹ ਜਿਹੜਾ ਕੈਮੀਕਲ ਪੈਦਾ ਕਰਨ ਦੇ ਲਾਇਸੈਂਸ ਸੀਗੇ, ਜਿਹਦੇ ਕਾਰਨ ਇਹਨਾਂ ਦੇ ਵਿੱਚ ਡੀਲ ਹੋ ਜਾਂਦੀ ਆ। ਹੁਣ ਤੁਸੀਂ ਆਪ ਸੋਚੋ ਕਿ ਜਗਦੀਸ਼ ਭੋਲਾ ਤੋਂ ਜਦੋਂ ਇਨਵੈਸਟੀਗੇਸ਼ਨ ਕੀਤੀ ਜਾਂਦੀ ਆ, ਉਹ ਇੱਕ ਨਾਂ ਲੈਂਦਾ ਬਿਕਰਮਜੀਤ ਸਿੰਘ ਮਜੀਠੀਆ ਦਾ। ਮਨਿੰਦਰ ਔਲਖ ਤੋਂ ਜਦੋਂ ਇਨਵੈਸਟੀਗੇਸ਼ਨ ਕੀਤੀ ਜਾਂਦੀ ਆ, ਤਾਂ ਉਹ ਇੱਕ ਨਾਂ ਲੈਂਦਾ ਕਿ ਬਿਕਰਮਜੀਤ ਸਿੰਘ ਮਜੀਠੀਆ ਨੇ ਉਹਨੂੰ ਸਤਪ੍ਰੀਤ ਸੱਤੇ ਨਾਲ ਮਿਲਾਇਆ ਸੀ, ਤੇ ਸਤਪ੍ਰੀਤ ਸੱਤੇ ਨੇ ਬਿਕਰਮਜੀਤ ਸਿੰਘ ਮਜੀਠੀਆ ਦੇ ਵਿਆਹ ਦੀ ਰਿਸੈਪਸ਼ਨ ਦੇ ਵਿੱਚ ਪਰਮਿੰਦਰ ਪਿੰਦੀ ਦੇ ਨਾਲ ਮਿਲਾਇਆ। ਤੇ ਜਿਹੜਾ ਜਗਜੀਤ ਸਿੰਘ ਚਾਹਲ ਆ, ਉਹ ਵੀ ਬੰਦਾ ਕਿਸੇ ਨਾ ਕਿਸੇ ਤਰੀਕੇ ਬਿਕਰਮਜੀਤ ਸਿੰਘ ਮਜੀਠੀਆ ਦੇ ਨਾਂ ਦੇ ਨਾਲ ਜੁੜਿਆ ਹੋਇਆ। ਸੋ ਹਰ ਇੱਕ ਜਿਹੜਾ ਵੀ ਡਰੱਗ ਤਸਕਰ ਫੜਿਆ ਗਿਆ ਸੀ ਉਸ ਸਮੇਂ, ਉਹ ਇੱਕੋ ਨਾਂ ਲੈ ਰਿਹਾ ਸੀ ਬਿਕਰਮਜੀਤ ਸਿੰਘ ਮਜੀਠੀਆ ਦਾ। ਪਰ ਜਦੋਂ ਬਿਕਰਮਜੀਤ ਸਿੰਘ ਮਜੀਠੀਆ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ ਨਾ, ਤਾਂ ਇੱਕ ਜਿਹੜਾ ਇਹ ਪੁੱਛਗਿੱਛ ਕਰਨ ਵਾਲਾ ਅਧਿਕਾਰੀ ਸੀ, ਉਹਦੇ ਅਨੁਸਾਰ ਇਹ ਜਿਹੜਾ ਬਿਕਰਮਜੀਤ ਸਿੰਘ ਮਜੀਠੀਆ ਇਹਨਾਂ ਕਿਸੇ ਵੀ ਬੰਦੇ ਨੂੰ ਪਛਾਣਨ ਤੋਂ ਇਨਕਾਰ ਕਰ ਦਿੰਦਾ। ਤੇ ਜਿੰਨੀਆਂ ਵੀ ਏਜੰਸੀਜ਼ ਉਸ ਸਮੇਂ ਇਹ ਜਾਂਚ ਕਰ ਰਹੀਆਂ ਸੀ ਨਾ, ਉਹਨਾਂ ਨੇ ਇੱਕ ਵਾਰੀ ਵੀ ਇਸ ਚੀਜ਼ ਦੀ ਇਨਵੈਸਟੀਗੇਸ਼ਨ ਨਹੀਂ ਕੀਤੀ ਕਿ ਕੀ bikram majithia ਇਹਨਾਂ ਦੇ ਨਾਲ ਜੁੜਿਆ ਹੋਇਆ। ਕੋਈ ਵੀ ਕਿਸੇ ਵੀ ਬੰਦੇ ਨੇ ਇਹਦੇ ਫੋਨ ਰਿਕਾਰਡਸ ਨਹੀਂ ਚੈੱਕ ਕੀਤੇ, ਕਿਸੇ ਵੀ ਤਰੀਕੇ ਦੀ ਕੋਈ ਵੀ ਜਾਂਚ ਨਹੀਂ ਕੀਤੀ ਗਈ। ਯਾਨੀ ਕਿ bikram majithia ਦਾ ਜਿਹੜਾ ਇਹ ਨਾਂ ਆ ਗਿਆ ਸੀ, ਉਦੋਂ ਬਾਅਦ ਇਸ ਕੇਸ ਦੇ ਉੱਪਰ ਮਿੱਟੀ ਪਾਉਣ ਦੀ ਬਹੁਤ ਜ਼ਿਆਦਾ ਕੋਸ਼ਿਸ਼ ਕੀਤੀ ਗਈ ਸੀ। ਤਾਂ ਇਹਦਾ ਕਾਰਨ ਤੁਹਾਨੂੰ ਪਤਾ ਹੀ ਹੋਊਗਾ ਕਿ ਸੈਂਟਰ ਦੇ ਵਿੱਚ ਵੀ ਤੇ ਸਟੇਟ ਦੇ ਵਿੱਚ ਵੀ ਸਾਲ 2014 ਦੇ ਬਾਅਦ ਅਕਾਲੀ ਬੀਜੇਪੀ ਗੱਠਜੋੜ ਵਾਲੀ ਸਰਕਾਰ ਆ ਗਈ ਸੀਗੀ, ਜਿਹਦੇ ਕਾਰਨ ਜਿੰਨੀਆਂ ਵੀ ਇਹ ਏਜੰਸੀਆਂ ਸੀ, ਇਹਨਾਂ ਦੇ ਉੱਪਰ ਸਰਕਾਰ ਨੇ ਦਬਾਅ ਬਣਾਇਆ ਸੀ ਕਿ ਇਹ ਜਾਂਚ ਨਾ ਕਰਨ ਇਸ ਮਾਮਲੇ ਦੀ। ਪਰ ਕਿਸੇ ਵੀ ਬੰਦੇ ਨੂੰ ਜੇਕਰ ਇਸ ਗੱਲ ਦਾ ਸ਼ੱਕ ਆ ਨਾ ਕਿ ਸਰਕਾਰ ਨੇ ਦਬਾਅ ਨਹੀਂ ਬਣਾਇਆ ਸੀ ਇਹਨਾਂ ਏਜੰਸੀਆਂ ਦੇ ਉੱਪਰ, ਤਾਂ ਇਹਦੇ ਵੀ ਸਬੂਤ ਮੈਂ ਤੁਹਾਨੂੰ ਅੱਗੇ ਦੇ ਦਿੰਦਾ। ਜੇਕਰ ਆਪਾਂ ਗੱਲ ਕਰੀਏ ਨਾ, ਤਾਂ ਜਦੋਂ ਈਡੀ ਦੀ ਜਾਂਚ ਦੇ ਵਿੱਚ ਬਿਕਰਮਜੀਤ ਸਿੰਘ ਮਜੀਠੀਆ ਦਾ ਨਾਂ ਵਾਰ-ਵਾਰ ਆ ਰਿਹਾ ਸੀ, ਤਾਂ ਈਡੀ ਦੇ ਉਸ ਸਮੇਂ ਦੇ ਸਬ ਇੰਸਪੈਕਟਰ ਨਿਰੰਜਨ ਸਿੰਘ bikram majithia ਨੂੰ ਸੰਮਨ ਦਿੰਦੇ ਆ ਕਿ ਉਹ ਉਹਨਾਂ ਤੋਂ ਪੁੱਛਗਿੱਛ ਕਰਨੀ ਚਾਹੁੰਦੇ ਆ। ਤੇ 26 ਦਸੰਬਰ ਸਾਲ 2014 ਨੂੰ ਜਦੋਂ ਬਿਕਰਮਜੀਤ ਸਿੰਘ ਮਜੀਠੀਆ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ ਨਾ, ਤਾਂ ਇਸ ਪੁੱਛਗਿੱਛ ਦੇ ਸਹੀ 20 ਦਿਨਾਂ ਦੇ ਬਾਅਦ ਨਿਰੰਜਨ ਸਿੰਘ ਦਾ ਟਰਾਂਸਫਰ ਕਲਕੱਤਾ ਦੇ ਵਿੱਚ ਕਰ ਦਿੱਤਾ ਜਾਂਦਾ। ਸੋ ਜਾਣੀ ਕਿ ਤੁਸੀਂ ਅੰਦਾਜ਼ਾ ਲਾ ਸਕਦੇ ਆ ਕਿ ਕਿਸ ਤਰੀਕੇ ਇੱਕ ਫਿਲਮੀ ਸੀਨ ਚੱਲ ਰਿਹਾ ਸੀਗਾ। ਹਾਲਾਂਕਿ ਪੰਜਾਬ ਹਰਿਆਣਾ ਹਾਈ ਕੋਰਟ ਨੇ ਬਾਅਦ ਦੇ ਵਿੱਚ ਇਹ ਜਿਹੜਾ ਟਰਾਂਸਫਰ ਹੋਇਆ ਸੀ, ਇਹਦੇ ਉੱਪਰ ਰੋਕ ਲਗਾਤੀ ਸੀਗੀ, ਪਰ ਨਿਰੰਜਨ ਸਿੰਘ ਨੇ ਆਪਦੇ ਬਿਆਨਾਂ ਦੇ ਵਿੱਚ ਵਾਰ-ਵਾਰ ਇੱਕੋ ਗੱਲ ਕਹੀ ਆ ਕਿ ਜਿੰਨੇ ਵੀ ਉਹਦੇ ਸੀਨੀਅਰ ਅਧਿਕਾਰੀ ਸੀ ਨਾ, ਉਹ ਉਹਦੇ ਉੱਪਰ ਦਬਾਅ ਬਣਾ ਰਹੇ ਸੀ ਕਿ ਇਹ ਜਿਹੜੀ ਉਹ ਕਾਰਵਾਈ ਕਰ ਰਿਹਾ ਨਾ, ਇਹਨੂੰ ਹੌਲੀ-ਹੌਲੀ ਉਹ ਕਾਰਵਾਈ ਕਰੇ, ਕਿਉਂਕਿ ਇਹਦੇ ਵਿੱਚ ਬਿਕਰਮਜੀਤ ਸਿੰਘ ਮਜੀਠੀਆ ਦਾ ਨਾਂ ਆ ਰਿਹਾ। ਸੋ ਹੁਣ ਤੁਹਾਨੂੰ ਨਾਂ ਆਇਆ ਸੀ ਇਹ ਡਰੱਗ ਦੇ ਵਪਾਰ ਦੇ ਵਿੱਚ ਤੇ ਕਿਸ ਤਰੀਕੇ ਸਰਕਾਰ ਨੇ ਇਸ ਚੀਜ਼ ਨੂੰ ਚੁੱਪ ਕਰਾਉਣ ਦੀ ਕੋਸ਼ਿਸ਼ ਕੀਤੀ। ਪਰ ਇੱਥੇ ਹੀ ਸਵਾਲ ਉੱਠਦਾ ਕਿ ਸਾਲ 2017 ਦੇ ਵਿੱਚ ਤਾਂ ਸਰਕਾਰ ਬਦਲ ਗਈ ਸੀ, ਕਾਂਗਰਸ ਸਰਕਾਰ ਆ ਗਈ ਸੀ ਤੇ ਕਾਂਗਰਸ ਦੇ ਕੈਪਟਨ ਅਮਰਿੰਦਰ ਸਿੰਘ, ਜਿਨ੍ਹਾਂ ਨੇ ਗੁਟਕਾ ਸਾਹਿਬ ਨੂੰ ਹੱਥ ਦੇ ਵਿੱਚ ਫੜ ਕੇ ਸਹੁੰ ਪਾਈ ਸੀਗੀ ਕਿ ਉਹ ਨਸ਼ਿਆਂ ਦਾ ਜਿਹੜਾ ਇਹ ਵਪਾਰ ਚੱਲ ਰਿਹਾ ਪੰਜਾਬ ਦੇ ਵਿੱਚ।